ਹੈਲੋ ਦੋਸਤੋ, ਦੇਖੋ ਅੱਜ ਸਵੇਰ ਦਾ ਟਾਈਮ ਆ ਤੇ ਮੇਰੀ ਫੇਵਰਟ ਮੋਟਰ ਚੱਲ ਰਹੀ ਆ। ਦੇਖੋ ਕਿੰਨਾ ਸੋਹਣਾ ਵਿਊ ਆ। ਤੇ ਫਿਰ ਮੈਂ ਆ ਗਿਆ ਰੋਡ ਤੇ ਤੇ ਪਵਾਇਆ ਆਟੋ ਵਿੱਚ ਥੋੜ੍ਹਾ ਡੀਜ਼ਲ ਤੇ ਮੈਂ ਫਿਰ ਆ ਗਿਆ ਸ਼ਹਿਰ ਕੰਮ ਤੇ। ਤੇ ਇਹ ਜਰਾ ਚੈੱਕ ਕਰੋ ਦੋਸਤੋ, ਸਾਡੇ ਸ਼ਹਿਰ ਵਿੱਚ ਹੋ ਰਿਹਾ ਹੈ ਸੱਤਵਾਂ ਵਾਰਸ਼ਿਕ ਸਾਲਾਨਾ ਮੇਲਾ। ਤੇ ਦੇਖੋ ਕਿਹੜੀ ਮਹਾਨ ਸ਼ਖਸੀਅਤ ਸਾਡੇ ਸ਼ਹਿਰ ਵਿੱਚ ਮੇਰੇ ਖਿਆਲ ਨਾਲ ਪਹਿਲੀ ਵਾਰੀ ਆ ਰਹੀ ਆ। ਜਰਾ ਚੈੱਕ ਕਰਕੇ ਕਮੈਂਟ ਵਿੱਚ ਦੱਸਿਓ, ਤੁਸੀਂ ਪਛਾਣਦੇ ਆ ਇਸ ਸ਼ਖਸੀਅਤ ਨੂੰ। ਤੇ ਅੱਗੇ ਇਹ ਦੇਖੋ ਦੋਸਤੋ, ਸਾਡੇ ਪਿੰਡ ਦੇ ਨਾਲ ਦੀ ਚੱਲਣ ਵਾਲੀ ਨਹਿਰ ਵਗ ਰਹੀ ਹੈ ਸ਼ਹਿਰ ਦੇ ਵਿੱਚ, ਜਿਹਦੇ ਬੱਚੇ ਨਹਾ ਰਹੇ ਨੇ। ਦੇਖੋ ਕਿੰਨੀ ਮਸਤੀ ਕਰ ਰਹੇ ਨੇ। ਬਹੁਤ ਸੋਹਣਾ ਵਿਊ ਆ। ਆਪਣਾ ਵੀ ਬੜਾ ਦਿਲ ਕਰਦਾ ਬੱਚਿਆਂ ਵਾਂਗੂ ਨਹਿਰ 'ਚ ਨਹਾਈਏ, ਪਰ ਦੇਖੋ ਨਹਿਰ ਵਿੱਚ ਹਾਲੇ ਵੀ ਕਿੰਨੀ ਗੰਦਗੀ ਰੁੜੀ ਆ ਰਹੀ ਆ। ਤੇ ਫਿਰ ਦੋਸਤੋ ਆਪਾਂ ਨੂੰ ਟੱਕਰ ਪਏ ਇਹ ਸਵਾਰੀ ਭਾਈ ਸਾਹਿਬ।
वो तो झंडू सिंगा के आगे है, वो नहीं, उससे पहले है।
उससे थोड़ा दूर है, एक, एक दो किलोमीटर ही है।
हाँ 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 हाँ।
चलो देखते हैं। मेरे यार गया तो हूँ मैं, लेकिन मुझे नहर का पक्का नहीं, दिमाग में नहीं आ रहा।
आप देख लोगे, आप खुद पहचान जाओगे।
अब
झंडू सिंह आगे रह जाता है, वो पहले रह जाता है।
ਤੇ ਦੋਸਤੋ ਇਹ ਚਾਰ ਸਵਾਰੀਆਂ ਇਕੱਠੀਆਂ ਨੇ ਤੇ ਫਿਰ ਮੈਂ ਕੀਤਾ ਇਹਨਾਂ ਦਾ ਸਮਾਨ ਲੋਡ। ਇਹ ਦੇਖੋ ਦੋਸਤੋ, ਇਹਨਾਂ ਚੌਂ ਸਵਾਰੀਆਂ ਦਾ ਸਮਾਨ। ਤੇ ਹੁਣ ਮੈਂ ਕਰ ਰਿਹਾ ਇਹਨਾਂ ਦੀ ਵੇਟਿੰਗ। ਸੱਚੀ ਬਹੁਤ ਟਾਈਮ ਲਾ ਰਹੇ ਨੇ ਉਹ। ਤੇ ਇਹ ਦੇਖੋ ਦੋਸਤੋ, ਇਹ ਖਾ ਰਹੇ ਨੇ ਛੋਲੇ ਭਟੂਰੇ ਤੇ ਨਾਨ। ਇਹ ਦੇਖੋ ਪੂਰੀ ਮਾਰਕੀਟ ਛੋਲੇ ਭਟੂਰੇ ਅਤੇ ਨਾਨ ਦੀ ਰੇਹੜੀਆਂ ਦੀ ਆ। ਤੇ ਉਹ ਦੇਖੋ ਦੂਰ ਤੱਕ ਸਾਰੀਆਂ ਰੇਹੜੀਆਂ ਹੀ ਰੇਹੜੀਆਂ ਨੇ। ਇਹ ਸਭ ਤੋਂ ਫੇਮਸ ਰੇਹੜੀ ਆ, ਇਹਨਾਂ ਦੇ ਛੋਲੇ ਬਹੁਤ ਟੇਸਟੀ ਹੁੰਦੇ ਆ। ਤੇ ਉਹ ਅੱਗੇ ਤੱਕ ਦੋਸਤੋ ਬਸ ਰੇਹੜੀਆਂ ਹੀ ਰੇਹੜੀਆਂ ਨੇ। ਫਿਰ ਇਹ ਭਾਈ ਸਾਹਿਬ ਨੂੰ ਇਹ ਰੇਹੜੀ ਪਸੰਦ ਆਈ ਤੇ ਬਾਕੀਆਂ ਨੂੰ ਹੋਰ। ਸਿਰਫ ਦਸ ਦਸ ਰੁਪਏ ਦਾ ਫਰਕ ਸੀ ਸਾਰਾ।
यार कहीं भी खाओ, इतने जल्दबाजी नहीं, पहले पता करो कि आप भाई भाई इस तरह से हम पैसे देंगे, लोगे कि नहीं लोगे।
ਤੇ ਫਾਈਨਲੀ ਮੈਂ ਪਹੁੰਚਿਆ ਵੱਡੇ ਸ਼ਹਿਰ ਤੋਂ ਛੋਟੇ ਜਿਹੇ ਕਲੋਨੀ ਵਿੱਚ। ਤੇ ਹੁਣ ਮੈਂ ਕਰ ਰਿਹਾ ਫੇਰ ਵੇਟਿੰਗ, ਕਿਉਂਕਿ ਮੈਨੂੰ ਪੈਸੇ ਦੇਣ ਲਈ ਔਨਲਾਈਨ ਪੇਮੈਂਟ 'ਚੋਂ ਪੈਸੇ ਨਿਕਲ ਨਹੀਂ ਰਹੇ। ਤੇ ਪੈਸੇ ਨਿਕਲਣ ਤੋਂ ਬਾਅਦ 'ਚ ਫਾਈਨਲੀ ਮੈਂ ਪਹੁੰਚਿਆ ਇਹਨਾਂ ਦੀ ਕਲੋਨੀ। ਬੜੀ ਬੇਬਾਦ ਕਲੋਨੀ ਸੀ, ਸੜਕਾਂ ਦਾ ਬੜੀਆਂ ਟੁੱਟੀਆਂ ਸੀ, ਬੜੇ ਮੰਦੇ ਹਾਲ ਸੀ।
ਅਤੇ ਦੋਸਤੋ, ਹੁਣ ਮੈਂ ਸਵਾਰੀਆਂ ਛੱਡ ਕੇ ਉਹਨਾਂ ਪਿੱਛੇ ਕਾਫੀ ਖੱਜਲ ਖਰਾਬ ਹੋਣ ਤੋਂ ਬਾਅਦ 'ਚ ਮੈਂ ਆ ਗਿਆ ਇੱਕ ਬਿਊਟੀਫੁਲ ਲੋਕੇਸ਼ਨ 'ਤੇ। ਦੇਖੋ ਕਿੰਨਾ ਸੋਹਣਾ ਵਿਊ ਆ, ਛੋਟੀ ਜਿਹੀ ਨਹਿਰ ਕਿੱਦਾਂ ਬੜੇ ਸ਼ਾਂਤੀ ਨਾਲ ਚੱਲਣ ਡਈ ਆ, ਕੋਈ ਆਬਾਦੀ ਨਹੀਂ, ਬਹੁਤ ਸੋਹਣਾ ਵਿਊ ਆ, ਠੰਡੀ ਠੰਡੀ ਹਵਾ ਚੱਲ ਰਹੀ ਆ, ਮਜ਼ਾ ਆ ਗਿਆ ਇੱਥੇ ਪਹੁੰਚ ਕੇ। ਅਤੇ ਦੋਸਤੋ, ਹੁਣ ਆ ਗਿਆ ਮੈਂ ਸਵਾਰੀਆਂ ਛੱਡ ਕੇ ਫਿਰ ਵਾਪਸ ਸ਼ਹਿਰ, ਅਤੇ ਗਰਮੀ ਅਤੇ ਹੁੰਮਸ ਬਹੁਤ ਆ, ਅਤੇ ਮੈਂ ਮੂਡ ਫਰੈਸ਼ ਕਰਨ ਲਈ ਲਈ ਇਹ ਆਪਣੀ ਫੇਵਰਟ ਔਰੇਂਜ ਕੁਲਫੀ, ਪਰ ਇਹ ਵੀ ਅੰਦਰੋਂ ਪਿਘਲੀ ਹੋਈ ਆ, ਮੂਡ ਮੇਰਾ ਹੋਰ ਖਰਾਬ ਹੋ ਗਿਆ। ਅਤੇ ਦੋਸਤੋ, ਇੰਨੀ ਖੱਜਲ ਖਰਾਬੀ ਤੋਂ ਬਾਅਦ 'ਚ ਮੈਂ ਆ ਗਿਆ ਆਪਣੀ ਪਿੰਡ ਵਾਲੀ ਹੱਟੀ 'ਤੇ ਅਤੇ ਲਿਆ ਉੱਥੋਂ ਥੋੜ੍ਹਾ ਬਹੁਤਾ ਘਰ ਦਾ ਸਮਾਨ। ਬਹੁਤ ਗਰਮੀ ਚੱਲਣ ਡਈ ਆ ਅਤੇ ਬਹੁਤ ਹੁੰਮਸ ਆ।
ਅਤੇ ਦੋਸਤੋ, ਘਰ ਵੜਦਿਆਂ ਹੀ ਮੈਨੂੰ ਪਤਾ ਲੱਗਾ ਕਿ ਟੀ ਵੀ ਦਾ ਡਿਸ਼ ਬਾਕਸ ਖਰਾਬ ਏ, ਇਹ ਚੱਲਣ ਨਹੀਂ ਦਿਆ, ਕੋਈ ਸਿਗਨਲ ਨਹੀਂ ਫੜਨ ਦਿਆ, ਕੋਈ ਚੈਨਲ ਨਹੀਂ ਚੱਲਣ ਦਿਆ। ਮੈਂ ਸੋਚਿਆ ਲੈ ਬਈ ਪੈ ਗਿਆ ਤਿੰਨ ਚਾਰ ਸੌ ਦਾ ਖਰਚਾ। ਪਰ ਦੋਸਤੋ, ਮਹਾਰਾਜ ਨੇ ਕੀਤੀ ਕਿਰਪਾ। ਦੇਖੋ, ਮੈਂ ਕੂਲਰ 'ਚ ਠੰਡਾ ਪਾਣੀ ਪਾ ਲਿਆ ਏ ਅਤੇ ਉਹਦੇ ਅੱਗੇ ਮੰਜਾ ਡਾਹ ਲਿਆ ਏ ਅਤੇ ਥੋੜ੍ਹਾ ਜਿਹਾ ਸੈੱਟ ਕਰਨ ਤੋਂ ਬਾਅਦ ਟੀ ਵੀ ਦਾ ਡਿਸ਼ ਬਾਕਸ ਵੀ ਚੱਲਣ ਲੱਗ ਪਿਆ ਏ ਅਤੇ ਹੁਣ ਸਾਹ ਵਿੱਚ ਸਾਹ ਆਇਆ।